Punjab Diary ਦੇ ਨਾਲ।
ਪੁਲਿਸ ਨੂੰ ਅਸੀਂ ਉਦੋਂ ਦਾ ਇਨਫੋਰਮ ਕੀਤਾ ਸੀ, ਚਾਰ ਵਜੇ ਤੋਂ ਲੱਗਿਆ ਅੱਠ ਵਜੇ ਤੱਕ, ਅਜੇ ਤੱਕ ਕੋਈ ਪੁਲਿਸ ਨਹੀਂ ਆਈ ਸੀ ਅੱਠ ਵਜੇ ਤੱਕ ਵੀ।
ਥਾਣਾ ਸਿਟੀ ਨੂੰ ਅ, ਫੋਨ ਕੀਤਾ ਸੀ, ਉਹ ਕਹਿੰਦੇ ਵੀ ਟੂ ਦੇ ਵਿੱਚ ਅ, ਫੋਨ ਕਰੋ। ਟੂ ਵਾਲੇ ਅਜੇ ਆਏ ਨਹੀਂ ਇਹ, ਲੇਕਿਨ ਵਨ ਵਾਲੇ ਲਿਜਾ ਕੇ ਤੇ ਉਹਨੂੰ ਸਿਟੀ ਟੂ ਦੇ ਵਿੱਚ ਦੇ ਰਹੇ ਨੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੁਲਿਸ ਆਮ ਤੌਰ ਤੇ ਇਸ ਗੱਲ ਨਾਲ ਮਸ਼ਹੂਰ ਹੈ ਕਿ ਇਹ ਹਮੇਸ਼ਾ ਵਾਰਦਾਤ ਵਾਲੀ ਥਾਂ ਤੇ ਲੇਟ ਪਹੁੰਚਦੀ ਹੈ, ਪਰ Faridkot ਦੀ ਪੁਲਿਸ ਲੇਟ ਲਤੀਫੀ ਵਿੱਚ ਸਾਰਿਆਂ ਨੂੰ ਉਦੋਂ ਮਾਤ ਕਰਦੀ ਨਜ਼ਰ ਆਈ ਜਦੋਂ ਉਸ ਨੇ ਇੱਕ ਸ਼ੱਕੀ ਚੋਰ ਨੂੰ ਲੋਕਾਂ ਪਾਸੋਂ ਲਿਆਉਣ ਲਈ ਦੋ ਕਿਲੋਮੀਟਰ ਦਾ ਫਾਸਲਾ ਚਾਰ ਘੰਟਿਆਂ ਵਿੱਚ ਤੈਅ ਕੀਤਾ। ਫੜੇ ਫੜਾਏ ਇਸ ਸ਼ੱਕੀ ਚੋਰ ਨੂੰ ਪੁਲਿਸ ਹਵਾਲੇ ਕਰਨ ਲਈ ਲੋਕਾਂ ਨੂੰ ਆਪਣਾ ਕੰਮਕਾਰ ਛੱਡ ਕੇ ਇਸ ਨੌਜਵਾਨ ਦੀ ਰਖਵਾਲੀ ਲਈ ਉਸ ਕੋਲ ਬੈਠਣਾ ਪਿਆ ਤੇ ਵਾਰ-ਵਾਰ ਦਰਜਨਾਂ ਫੋਨ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਕਰਨੇ ਪਏ। ਹਨੇਰਾ ਹੁੰਦਾ ਦੇਖ ਕੇ ਫਿਰ ਕਿਸੇ ਪਤਵੰਤੇ ਨੇ ਵੱਡੇ ਅਫਸਰ ਨੂੰ ਫੋਨ ਕੀਤਾ ਤਾਂ ਕਿਤੇ ਜਾ ਕੇ ਪੁਲਿਸ ਆਈ ਤੇ ਫੜੇ ਗਏ ਇਸ ਨੌਜਵਾਨ ਨੂੰ ਨਾਲ ਲੈ ਕੇ ਗਈ। ਹੋਇਆ ਇਸ ਤਰ੍ਹਾਂ ਕਿ ਇੱਥੋਂ ਦੀ ਸਬਜ਼ੀ ਮੰਡੀ ਵਿੱਚ ਲੋਕਾਂ ਨੇ ਇੱਕ ਵਾਹਨ ਦੀ ਬੈਟਰੀ ਚੋਰੀ ਕਰਦਾ ਇੱਕ ਨੌਜਵਾਨ ਫੜ ਲਿਆ ਤੇ ਉਸ ਨੂੰ ਪੁਲਿਸ ਹਵਾਲੇ ਕਰਨ ਲਈ ਸ਼ੁਰੂ ਹੋਈ ਫਿਰ ਜਦੋਜਹਿਦ। ਮੌਕੇ ਤੇ ਪਹੁੰਚੇ ਗੁਰਦੁਆਰਾ ਮਾਤਾ ਖੀਵੀ ਜੀ ਦੇ ਪ੍ਰਬੰਧਕ ਕੈਪਟਨ ਧਰਮ ਸਿੰਘ ਨੇ ਦੱਸਿਆ ਕਿ ਇਹ ਨੌਜਵਾਨ ਕਾਫੀ ਸਮਾਂ ਪਹਿਲਾਂ ਉਹਨਾਂ ਦੇ ਨਾਲ ਕੰਮ ਕਰਦਾ ਰਿਹਾ ਏ ਤੇ ਉੱਥੋਂ ਦੋ ਮਹਿੰਗੇ ਮੋਬਾਈਲ ਚੋਰੀ ਕਰਕੇ ਫਰਾਰ ਹੋ ਗਿਆ ਸੀ, ਜਿਸ ਨੂੰ ਹੁਣ ਉਹ ਕਾਫੀ ਸਮੇਂ ਤੋਂ ਤਲਾਸ਼ ਕਰ ਰਹੇ ਸੀ। ਇੱਕ ਹੋਰ ਵਿਅਕਤੀ ਨੇ ਦੱਸਿਆ ਕਿ ਚੋਰਾਂ ਨੂੰ ਫੜਨਾ ਤਾਂ ਭਾਵੇਂ ਪੁਲਿਸ ਦਾ ਕੰਮ ਆ, ਪਰ ਅਸੀਂ ਕੋਸ਼ਿਸ਼ ਕਰਕੇ ਇਸ ਨੂੰ ਫੜਿਆ, ਹੁਣ ਪੁਲਿਸ ਇਸ ਨੂੰ ਲੈਣ ਨਹੀਂ ਆ ਰਹੀ। ਉਹਨਾਂ ਦੱਸਿਆ ਕਿ ਫੋਨ ਕਰਨ ਤੇ ਮੁਲਾਜ਼ਮਾਂ ਨੇ ਅੱਗੋਂ ਇਹ ਕਹਿ ਕੇ ਫੋਨ ਕੱਟ ਦਿੱਤਾ ਕਿ ਉਹ ਇਸ ਦਾ ਕੀ ਕਰਨਗੇ, ਜਿਸ ਕਾਰਨ ਚਾਰ ਘੰਟੇ ਤੱਕ ਇਸ ਦੀ ਰਖਵਾਲੀ ਕਰਨੀ ਪਈ। ਫਿਰ ਕਿਸੇ ਪਤਵੰਤੇ ਨੇ ਵੱਡੇ ਅਫਸਰ ਨੂੰ ਕਿਹਾ ਤੇ ਉਹਨਾਂ ਨੇ ਪੁਲਿਸ ਭੇਜੀ ਤੇ ਉਹ ਆ ਕੇ ਇਸ ਨੌਜਵਾਨ ਨੂੰ ਇੱਥੋਂ ਲੈ ਕੇ ਗਈ।
ਜਸਪਾਲ ਸਿੰਘ ਜੀ।
ਕੀ ਹੋਇਆ ਚੋਰ ਨੂੰ ਫੜਿਆ ਗਿਆ?
ਇਹ ਨਾ ਆਪਣੇ ਇੱਥੇ ਸਬਜ਼ੀ ਮੰਡੀ 'ਚ ਫਿਰੋਜ਼ਪੁਰ ਰੋਡ ਤੇ Faridkot ਬਿਲਡਿੰਗ ਮਟੀਰੀਅਲ ਦੀ ਦੁਕਾਨ ਆਪਣੀ, ਤੇ ਅੱਜ ਦੁਪਹਿਰੇ ਸਾਢੇ ਤਿੰਨ ਚਾਰ ਵਜੇ ਇਹ ਚੋਰ ਜਿਹੜਾ ਆਪਣੇ ਟਰੈਕਟਰ ਦੀ ਲੋਡਰ ਦੀ ਬੈਟਰੀ ਲਾ ਰਿਹਾ ਸੀ। ਸਾਡੇ ਡਰਾਈਵਰ ਨੇ ਅਚਾਨਕ ਜਦੋਂ ਇਹਦੇ ਵੱਲ ਵੇਖਿਆ ਤਾਂ ਬੈਟਰੀ ਲਾਉਂਦਾ ਲਾਉਂਦਾ ਛੱਡ ਕੇ ਭੱਜ ਗਿਆ। ਅਸੀਂ ਇਹਨੂੰ ਸਾਦਕ ਚੌਂਕ ਚੋਂ ਜਾ ਕੇ ਫੜ ਕੇ ਲਿਆਏ ਜੀ।
ਉਦੋਂ ਪੁਲਿਸ ਕਿੰਨੇ ਚਿਰ ਬਾਅਦ ਆਈ?
ਪੁਲਿਸ ਨੂੰ ਅਸੀਂ ਉਦੋਂ ਦਾ ਇਨਫੋਰਮ ਕੀਤਾ ਸੀ, ਚਾਰ ਵਜੇ ਤੋਂ ਲੱਗਿਆ ਅੱਠ ਵਜੇ ਤੱਕ, ਅਜੇ ਤੱਕ ਕੋਈ ਪੁਲਿਸ ਨਹੀਂ ਆਈ ਸੀ ਅੱਠ ਵਜੇ ਤੱਕ ਵੀ। ਹਾਂਜੀ, ਸਿਟੀ ਟੂ ਵਾਲੇ ਗੁਰਮੀਤ ਸਿੰਘ ਆਏ ਸੀ, ਪਰ ਉਹ ਕਹਿੰਦੇ ਵੀ ਅਸੀਂ ਨਹੀਂ ਲਿਜਾ ਸਕਦੇ ਇਹਨੂੰ।
ਕਿਉਂ?
ਬਸ ਕਹਿੰਦੇ ਅਸੀਂ ਕੀ ਕਰੀਏ ਇਹਨਾਂ ਨੂੰ ਲਿਜਾ ਕੇ। ਹਾਂਜੀ, ਪੁਲਿਸ ਚਾਰ ਘੰਟਿਆਂ ਬਾਅਦ ਅਜੇ ਵੀ ਨਹੀਂ ਆਈ ਸੀ ਅੱਠ ਵਜੇ ਤੱਕ ਜੀ।
ਪੁਲਿਸ ਲੇਟ ਪਹੁੰਚੀ ਹੈ। ਤੇ ਹੁਣ ਕਿੱਥੇ ਲੈ ਗਏ ਪੁਲਿਸ ਨੇ?
ਹੁਣ ਪੁਲਿਸ, ਹਾਂਜੀ ਹਾਂ, ਹੁਣ ਲੈ ਕੇ ਗਏ ਜੀ।
ਟੁਕੜਾ ਕੇ ਆਪਣੇ ਕੀ ਕੁਝ ਚੋਰੀ ਕਰਦਾ ਰਿਹਾ ਜੀ?
ਇੱਥੇ ਨਾ ਸਾਡੇ ਨਾਲ ਇਹ ਕੰਮ ਵੀ ਕਰਦਾ ਰਿਹਾ, ਬੜਾ ਇਹਨੇ ਤਸੱਲੀ ਬਖਸ਼ ਕੰਮ ਕੀਤਾ ਹੈ ਔਰ ਸਭ ਤੋਂ ਵਧੀਆ ਕੰਮ ਕਰਦਾ ਹੁੰਦਾ ਸੀ। ਤੇ ਇੰਨਾ ਇਹਨੇ ਯਕੀਨ ਬਣਾਇਆ ਨਾ, ਤੇ ਫਿਰ ਇਹਨੂੰ ਮਤਲਬ ਹੈ ਕਿ ਸੌਣ ਵਾਸਤੇ ਕਮਰੇ ਵਿੱਚ ਜਿਹੜੇ ਬਾਕੀ ਸੇਵਾਦਾਰ ਸੌਂਦੇ ਹੁੰਦੇ ਸੀ, ਉਹਨਾਂ ਨਾਲ ਸੌਣਾ ਵੀ ਸ਼ੁਰੂ ਕਰਤਾ ਤੇ ਉਹਨਾਂ ਦਾ ਹੀ ਸੱਤਰ ਸੱਤਰ ਹਜ਼ਾਰ ਦੇ ਦੋ ਮੋਬਾਈਲ ਚੁੱਕ ਕੇ ਚਲਿਆ ਗਿਆ, ਫਰਾਰ ਹੋ ਗਿਆ। ਜਦੋਂ ਇਹਦਾ ਕਿਤੇ ਪਤਾ ਕੀਤਾ ਕਿ ਇੱਧਰੋਂ ਉੱਧਰੋਂ ਕਿ ਹਾਂ ਪਿੰਡ ਕੌਣੀ ਦਾ ਇਹਦਾ ਇੱਕ ਚਾਚਾ ਸੀ ਇੱਥੇ, ਉਹਨੇ ਦੱਸਿਆ ਵੀ ਅਸੀਂ ਤੇ ਇਹਨੂੰ ਅਹ, ਘਰੋਂ ਕੱਢਿਆ ਹੋਇਆ ਵਾ, ਇਹਨੂੰ ਬੇਦਖਲ ਕੀਤਾ ਹੋਇਆ ਵਾ। ਤੇ ਮੁੜ ਕੇ ਨਾ ਇਹਨੇ ਮੇਰਾ ਫੋਨ ਚੁੱਕਿਆ, ਨਾ ਕਿ ਸਾਥੀ ਦਾ ਚੁੱਕਿਆ, ਨਾ ਸਾਡੇ ਬਾਬੇ ਦਾ ਚੁੱਕਿਆ ਫੋਨ। ਤੇ ਹੁਣ ਅੱਜ ਇਹ ਇਹ ਸਬਜ਼ੀ ਮੰਡੀ ਫੜਿਆ ਗਿਆ, ਟਰੈਕਟਰਾਂ ਦੀ ਬੈਟਰੀ ਚੋਰੀ ਕਰਦਾ। ਤੇ ਥਾਣਾ ਸਿਟੀ ਨੂੰ ਅਹ, ਫੋਨ ਕੀਤਾ ਸੀ, ਉਹ ਕਹਿੰਦੇ ਵੀ ਟੂ ਦੇ ਵਿੱਚ ਅਹ, ਫੋਨ ਕਰੋ, ਟੂ ਵਾਲੇ ਆਏ, ਅਜੇ ਆਏ ਨਹੀਂ ਇਹ, ਲੇਕਿਨ ਵਨ ਵਾਲੇ ਲਿਜਾ ਕੇ ਤੇ ਉਹਨੂੰ ਸਿਟੀ ਟੂ ਦੇ ਵਿੱਚ ਦੇ ਰਹੇ।